ਹਾਂਜੀ, ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੇ ਮੇਰੇ ਵੀਰੋ, ਆਪ ਸਭ ਦਾ Uday khalsa ਚੈਨਲ ਵੱਲੋਂ ਸਵਾਗਤ ਹੈ। ਸੋ ਆਪ ਸਭ ਸੰਗਤਾਂ ਨੂੰ ਜੀਓ ਆਇਆਂ ਆਖਦੇ ਹੋਏ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਮੇਰਾ ਮਕਸਦ ਕਿਸੇ ਕਮਿਊਨਿਟੀ, ਕਿਸੇ ਧਰਮ, ਕਿਸੇ ਕੌਮ ਜਾਂ ਕਿਸੇ ਵਿਸ਼ੇਸ਼ ਵਿਅਕਤੀ ਨੂੰ ਟਾਰਗੇਟ ਕਰਨ ਦਾ ਨਹੀਂ ਹੈ। ਸੋ ਸੰਗਤ ਜੀ, ਮੇਰਾ ਮਕਸਦ ਕੇਵਲ ਅੱਜ ਦਾ ਜੋ ਸਾਡੀ ਕੌਮ ਦੇ ਵਾਰਸ ਹਨ, ਜਿਨ੍ਹਾਂ ਨੇ ਸਾਡੀ ਕੌਮ ਨੂੰ ਬਿਲਕੁਲ ਨਿਘਾਰ ਕੇ ਰੱਖ ਦਿੱਤਾ, ਨਿੱਘਰ ਚੁੱਕੀ ਕੌਮ ਸੰਗਤ ਜੀ, ਫਖਰੇ ਕੌਮ, ਮੇਰੀ ਮੁਰਾਦ ਹੈ ਫਖਰੇ ਕੌਮ। ਕਾਹਦਾ ਫਖਰ ਹੈ ਸੰਗਤ ਜੀ? ਜਿਨ੍ਹਾਂ ਨੇ ਰੱਜ ਕੇ ਪੰਜਾਬ ਵਿੱਚ ਸਿੱਖੀ ਦਾ ਘਾਣ ਕੀਤਾ, ਕੁੱਟਿਆ, ਲੁੱਟਿਆ ਤੇ ਰੱਜ ਕੇ ਬੇਅਦਬੀਆਂ, ਹੋਰ ਕਰਪਸ਼ਨਾਂ, ਇਹੋ ਇਹੋ ਜਿਹੇ ਕੇਸ ਜਿਹੜੇ ਅੱਜ ਤੱਕ ਝੂਠੇ ਵਾਅਦੇ ਕਰ ਕਰਕੇ ਕਿਸੇ ਪਾਸੇ ਨਹੀਂ ਲੱਗੇ। ਸੰਗਤ ਜੀ, ਦੋ ਸੌ ਅਠਾਈ ਸਰੂਪਾਂ ਦਾ ਜੋ ਹਿਸਾਬ ਕਿਤਾਬ ਹੈ, ਅੱਜ ਤੱਕ ਇਹ ਫਖਰੇ ਕੌਮ ਨਹੀਂ ਦੇ ਸਕੇ। ਸੋ ਮੇਰੇ ਕਹਿਣ ਦਾ ਮਤਲਬ ਹੈ, ਨਾ ਤਾਂ ਸ਼ਰਮ ਆਈ ਫਖਰੇ ਕੌਮ ਅਵਾਰਡ ਦੇਣ ਵਾਲਿਆਂ ਨੂੰ ਤੇ ਨਾ ਸ਼ਰਮ ਆਈ ਫਖਰੇ ਕੌਮ ਅਵਾਰਡ ਲੈਣ ਵਾਲਿਆਂ ਨੂੰ, ਕਿਉਂਕਿ ਇਹਦੇ ਵਿੱਚ ਦੋਵੇਂ ਧਿਰਾਂ ਕਸੂਰਵਾਰ ਪਾਈਆਂ ਜਾਂਦੀਆਂ। ਸੋ ਸੰਗਤ ਜੀ, ਮੈਂ ਬਹੁਤਾ ਡੂੰਘਾਈ ਜਾਂ ਬਹੁਤਾ ਗਹਿਰਾਈ ਤੱਕ ਜਾਣਾ ਨਹੀਂ ਚਾਹੁੰਦਾ। ਮੈਂ ਇੱਕ ਸਾਦਾ ਜਿਹਾ ਬੰਦਾ ਵਾਂ ਸਾਧ ਸੰਗਤ ਜੀ। ਇੱਕ ਮੇਰੇ ਮਨ ਦਾ ਵਲਵਲਾ ਹੈ ਜਿਹੜਾ ਕਲਮ ਬੰਦ ਕਰਕੇ ਤੇ ਜ਼ਬਾਨ ਦੇ ਬੋਲਾਂ ਰਸਤੇ ਮੈਂ ਕਵਿਤਾ ਦੇ ਰੂਪ ਵਿੱਚ ਅੱਜ, ਇਸ ਤੋਂ ਪਹਿਲਾਂ ਦੋ ਬੰਦ ਕਵਿਤਾ ਦੇ ਪਾਏ ਸੀ ਤੇ ਅੱਜ ਦੀ ਕਵਿਤਾ ਜਿਹੜੀ ਹੈ ਦੋ ਨੰਬਰ ਵਾਲੀ, ਇਹਦੇ ਵਿੱਚੋਂ ਵੀ ਮੈਂ ਸਿਰਫ ਦੋ ਜਾਂ ਤਿੰਨ ਬੰਦ ਜਿਹੜੇ ਹਨ, ਉਹ ਆਪ ਜੀ ਦੀ ਸੇਵਾ ਵਿੱਚ ਇਸੇ ਸੰਬੰਧ ਵਿੱਚ ਸਾਂਝੇ ਕਰਨੇ ਹਨ। ਸੋ ਸੰਗਤ ਜੀ, ਪੰਜਾਬ ਦੀ ਧੀ ਮਹਿਫੂਜ਼ ਨਹੀਂ ਹੈ, ਪੰਜਾਬ ਦੀ ਜਵਾਨੀ ਮਹਿਫੂਜ਼ ਨਹੀਂ ਹੈ। ਅੱਜ ਦੇ ਸਾਡੇ ਤਖਤਾਂ ਦੇ ਵਾਰਸ ਜਿਹੜੇ ਹਨ, ਵੱਡੇ ਵੱਡੇ ਦਾਅਵੇ ਕਰਦੇ ਹਨ ਫੇਰ ਦੇ, ਮੇਰੇ ਕਹਿਣ ਤੋਂ ਮੁਰਾਦ ਹੈ ਤਬਦੀਲੀ ਦੇ, ਕਿ ਬਦਲਾਅ ਲਿਆਵਾਂਗੇ। ਸੋ ਸੂਈ ਉੱਥੇ ਦੀ ਉੱਥੇ ਖੜੀ ਹੈ ਸੰਗਤ ਜੀ। ਸੋ ਸਿਰਫ ਮੈਂ ਨਾ ਤਾਂ ਲੈਕਚਰਰ ਹਾਂ, ਨਾ ਮੈਂ ਕਵੀਸ਼ਰ, ਨਾ ਢਾਡੀ, ਸਿਰਫ ਕਵਿਤਾ ਦੇ ਰੂਪ ਵਿੱਚ ਇਹ ਦੋ ਜਾਂ ਤਿੰਨ ਬੰਦ ਮੈਂ ਆਪ ਜੀ ਦੀ ਸੇਵਾ ਵਿੱਚ ਸਾਂਝੇ ਕਰਨੇ ਹਨ, ਜਿਹਦੇ ਵਿੱਚ ਸਿਰਫ ਇਹ ਚੀਜ਼ ਦਾ ਆਪਣੇ ਘਰ ਪ੍ਰਤੀ, ਇਹ ਕੌਮ, ਇਹ ਦੇਸ਼, ਇਹ ਸਾਡਾ ਘਰ ਹੈ। ਸੋ ਇਸ ਦੇ ਸੰਬੰਧ ਵਿੱਚ ਮੈਂ ਆਹ ਸਤਰਾਂ ਆਪ ਜੀ ਦੀ ਸੇਵਾ ਵਿੱਚ ਰੱਖਣੀ ਚਾਹੁੰਦਾ ਸੰਗਤ ਜੀ। ਸੋ ਪੇਸ਼ ਹੈ। ਆ ਗਿਆ ਕਲਯੁਗ ਡਾਢਾ, ਵਧਿਆ ਫਰੇਬ ਆ, ਫਿਰਦੇ ਆ ਲੋਭੀ ਭੇਖੀ, ਲੱਗਦੇ ਮਲੇਛ ਆ, ਅੰਦਰੋਂ ਆ ਕਾਲੇ ਰੱਜ ਕੇ, ਬਾਹਰੋਂ ਦਰਵੇਸ਼ ਆ। ਚੌਧਰ ਦੇ ਭੁੱਖੇ ਸਾਰੇ, ਕਰੀਏ ਕੀ ਟੋਲੇ ਨੂੰ, ਨਰਕਾਂ ਵਿੱਚ ਢੋਈ ਨਹੀਂ ਮਿਲਣੀ ਠੱਗਾਂ ਦੇ ਟੋਲੇ ਨੂੰ, ਚੌਧਰ ਦੇ ਭੁੱਖੇ ਸਾਰੇ। ਤਖਤਾਂ ਦੇ ਵਾਰਸ ਬਣ ਕੇ ਕਰਦੇ ਗੱਲ ਫੇਰ ਦੀ, ਗਧਿਆਂ ਨੇ ਇੰਜ ਲੱਗਦਾ ਪਾ ਲਈ ਖੱਲ ਸ਼ੇਰ ਦੀ। ਟੀਵੀ ਤੇ ਸੁਰਖੀ ਆ ਨਿਤ ਧੀਆਂ ਦੇ ਰੇਪ ਦੀ, ਟੀਵੀ ਤੇ ਸੁਰਖੀ ਆ ਨਿਤ ਧੀਆਂ ਦੇ ਰੇਪ ਦੀ। ਡਿੱਗਦੀ ਆ ਪੱਗ ਕੌਮ ਦੀ, ਜਾਗੀ ਨਾ ਅਣਖ ਕੌਮ ਦੀ। ਡਿੱਗਦੀ ਆ ਪੱਗ ਕੌਮ ਦੀ, ਜਾਗੀ ਨਾ ਅਣਖ ਕੌਮ ਦੀ। ਸੁਣਿਓ ਸੱਚ ਬੋਲੇ ਨੂੰ, ਨਰਕਾਂ ਵਿੱਚ ਢੋਈ ਨਹੀਂ ਮਿਲਣੀ ਠੱਗਾਂ ਦੇ ਟੋਲੇ ਨੂੰ, ਚੌਧਰ ਦੇ ਭੁੱਖੇ ਸਾਰੇ। ਹੋਣ ਜੋ ਸੱਚ ਦੇ ਪਾਂਧੀ ਵਿਰਲੇ ਜੱਗ ਆਉਂਦੇ ਨੇ, ਨਲੂਏ ਜਿਹੇ ਸ਼ੇਰ ਨਹੀਂ ਦਿਸਦੇ, ਗਿੱਦੜ ਤਾਂ ਭੌਂਦੇ ਨੇ। ਕਿਹੜੇ ਰਾਹ ਪਈ ਜਵਾਨੀ, ਨਸ਼ਿਆਂ ਖਾ ਲਈ ਜਵਾਨੀ। ਕਿਹੜੇ ਰਾਹ ਪਈ ਜਵਾਨੀ, ਮਾਪੇ ਪਏ ਰੋਂਦੇ ਨੇ। ਗੈਰਾਂ ਹੱਥ ਆਈ ਹਕੂਮਤ, ਚੋਰਾਂ ਹੱਥ ਆਈ ਹਕੂਮਤ, ਗੈਰਾਂ ਹੱਥ ਆਈ ਹਕੂਮਤ, ਘੋਲਣ ਕੀ ਘੋਲੇ ਨੂੰ, ਨਰਕਾਂ ਵਿੱਚ ਢੋਈ ਨਹੀਂ ਮਿਲਣੀ ਠੱਗਾਂ ਦੇ ਟੋਲੇ ਨੂੰ, ਚੌਧਰ ਦੇ ਭੁੱਖੇ ਸਾਰੇ।
ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸੰਗਤ ਜੀ, ਵੱਧ ਘੱਟ ਬੋਲਿਆ ਗਿਆ ਸੰਗਤ ਬਖਸ਼ਣਯੋਗ ਹੈ। ਸੋ ਸੰਗਤ ਜੀ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ, ਸਬਸਕ੍ਰਾਈਬ ਜ਼ਰੂਰ ਕਰਨਾ। ਇਹਦੇ ਨਾਲ ਦਾਸ ਦਾ ਮਨੋਬਲ ਹੋਰ ਵੀ ਵਧੇਗਾ, ਕਿਉਂਕਿ ਨਵੀਆਂ ਨਵੀਆਂ ਇਹ ਜੋ ਪਹਿਲੀ ਵਾਰੀ ਕਵਿਤਾ ਜਿਹੜੀ ਹੈ ਉਹ ਬੋਲ ਕੇ ਸੰਗਤ ਜੀ ਪਾਉਣ ਲੱਗਾ ਹਾਂ। ਮੈਂ ਕੋਈ ਏਡਾ ਕਵੀਸ਼ਰ ਢਾਡੀ ਨਹੀਂ ਹਾਂ, ਬਿਲਕੁਲ ਸਾਦਾ ਜਿਹਾ ਬੰਦਾ ਵਾਂ। ਸੋ ਸੰਗਤ ਜੀ, ਇਹ ਮਨ ਦੇ ਬਲਬਲੇ ਹਨ ਜੋ ਇਹ ਬੋਲਾਂ ਅਸੀਂ ਆਪ ਜੀ ਦੇ ਸਨਮੁਖ ਰੱਖੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।